ਪੀੜਤਾਂ ਵਾਸਤੇ ਜਗ੍ਹਾ ਜਗ੍ਹਾ ਪਾਠ ਕਰਕੇ ਨਿੱਕੇ ਨਿੱਕੇ ਬੱਚੇ ਜੋ ਤਖਤਾਂ ਤੇ ਅਰਦਾਸਾਂ ਹੁੰਦੀਆਂ ਨੇ, ਆਓ ਭਾਈ ਆਪਾਂ ਵੀ ਪੰਜ ਮਿੰਟ ਹੜ੍ਹ ਪੀੜਤਾਂ ਵਾਸਤੇ ਨਾਮ ਜਪ ਲਈਏ, ਕਿਉਂਕਿ ਗੁਰੂ ਸਾਹਿਬ ਸਭ ਦਾ ਭਲਾ ਕਰਨ। ਨਾਮ ਜਪੋ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੇਨਤੀ। ਭਾਈ ਸਰਬੱਤ ਸੰਗਤ ਨੂੰ ਬੇਨਤੀ ਹੈ ਕਿ ਜਿਵੇਂ ਇੱਕ ਬਜ਼ੁਰਗ ਲੰਗਰ 'ਚ ਇਸੇ ਨਗਰ ਦੇ ਬੈਠੇ ਸਨ, ਉਹ ਕਹਿੰਦੇ ਸਨ ਸਾਡੇ ਪਿੰਡ ਨੇ ਕਿੰਨੇ ਕਰਮ ਚੰਗੇ ਕੀਤੇ ਨੇ, ਜਾਂ ਦਾਨ ਪੁੰਨ ਜਾਂ ਨਾਮ ਜਪਿਆ ਹੋਊਗਾ, ਹੜ੍ਹ ਪੀੜਤਾਂ ਦੀ ਮਾਰ 'ਚ ਇਲਾਕਾ ਨਹੀਂ ਆਇਆ। ਵਾਹਿਗੁਰੂ ਦੀ ਅਪਾਰ ਕਿਰਪਾ ਹੋਈ ਆ। ਚਲੋ ਨਗਰ ਵਸਦੇ ਰਹਿਣ। ਜਿਸ ਤਰ੍ਹਾਂ ਗੁਰਦੁਆਰੇ ਦੀ ਸੋਹਣੀ ਇਮਾਰਤ ਬਣੀ ਹੈ, ਭਾਈ ਸਾਰੀ ਸੰਗਤ ਕੋਈ ਟਾਈਮ ਬਣਾਓ, ਆ ਕੇ ਗੁਰਦੁਆਰੇ ਘੰਟਾ ਡੇਢ ਘੰਟਾ ਸਵੇਰੇ ਸ਼ਾਮ ਦਾ ਨਾਮ ਜਪਿਆ ਕਰੋ। ਨਾਮ ਜਪਿਆ ਹੀ ਐਡੇ ਭਿਆਨਕ ਸਮੇਂ ਵਿੱਚ ਭਲਾ ਹੋਣਾ ਹੈ। ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਹੈ ਕਿ ਹੜ੍ਹ ਪੀੜਤਾਂ ਦੀ ਜਿਹੜੇ ਜਿਹੜੇ ਵੀ ਮਦਦ ਕਰਦੇ ਨੇ ਭਾਈ ਮਦਦ ਕਰੋ। ਇਹ ਨਗਰ ਦੇ ਸਿੰਘ ਸਾਡੇ ਨਾਲ ਅਨੰਦਪੁਰ ਸਾਹਿਬ ਵਿੱਚ ਛਬੀਲਾਂ ਦੀ ਸੇਵਾ ਕਰਨ ਜਾਇਆ ਕਰਦੇ ਸਨ। ਇਸ ਤਰ੍ਹਾਂ ਜਿੰਨੀ ਵੀ ਅੰਮ੍ਰਿਤਸਰ ਦੀ ਸੰਗਤ ਹੈ, ਪਿੰਡ ਪਿੰਡ ਜਿੱਥੇ ਵੀ ਬਚਾਅ ਹੋਇਆ, ਕਿਸੇ ਨੇ ਕਿਸੇ ਦੇ ਘਰੋਂ ਮਾਲ ਡੰਗਰ ਖੋਲ੍ਹ ਕੇ ਉੱਚੀਆਂ ਜਗ੍ਹਾ ਤੇ ਪਹੁੰਚਾਇਆ। ਕਈਆਂ ਦੇ ਭਾਈ ਸਾਹਿਬ ਨੇ ਆਖਿਆ ਘਰ ਢਹਿ ਗਏ, ਦਾਸ ਨੇ ਖੁਦ ਅੱਖਾਂ ਨਾਲ ਦੇਖਿਆ। ਹੁਣ ਨਾਲ ਮੁੰਡੇ ਆਏ ਨੇ ਆਨੰਦਗੜ੍ਹ ਸਾਹਿਬ ਵਾਲੇ ਬਾਬੇ ਸਤਨਾਮ ਸਿੰਘ ਤੇ ਸੁੱਚਾ ਸਿੰਘ ਨੇ ਉਹਨਾਂ ਦੀ ਡਿਊਟੀ ਲਾਈ ਸੀ, ਭਾਈ ਘਰ ਘਰ ਜਾ ਕੇ ਰਾਸ਼ਨ ਵੰਡੋ। ਬਹੁਤ ਗੁਰਸਿੱਖਾਂ ਦਾ ਵੱਡਾ ਉਪਰਾਲਾ ਹੈ। ਭਾਈ ਔਖੀ ਘੜੀ ਚੋਂ ਰੱਬ ਸਭ ਨੂੰ ਕੱਢੇ। ਜਿਵੇਂ ਭਾਈ ਸਾਹਿਬ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ ਸੁਣਾਏ, ਜਿਨੇ ਗੁਰੂ ਦਾ ਨਾਮ ਜਪਣਾ ਗੁਰੂ ਨੂੰ ਹਰ ਔਖੀ ਘੜੀ ਚੋਂ ਕੱਢੂਗਾ। ਹੁਣ ਸਾਡੇ ਘਰ ਘਰ ਇਸ ਨਗਰ ਵਿੱਚ ਗੁਰਦੁਆਰਾ ਸਾਹਿਬ ਆ ਕੇ ਨਾਮ ਜਪਾਇਆ ਕਰੋ। ਥੋੜਾ ਬਲਾ ਸਮਾਂ ਸਭ ਦਾ ਭਲਾ ਹੋਵੇ। ਸਹੀ ਪਿਆਰੀ ਮੇਲੀ ਜਿਨ੍ਹਾਂ ਮੇਲਿਆ ਤੇਰਾ ਨਾਮ ਚਿੱਤ ਆਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ।